ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਇਸ ਇੰਪੋਰਟੈਂਟ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ, welcome ਹੈ। ਤੇ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸੇ ਦੀ ਜਾਤ ਚੇਂਜ ਹੋ ਸਕਦੀ ਹੈ, ਕੀ ਕਿਸੇ ਦੀ ਕਾਸਟ ਚੇਂਜ ਹੋ ਸਕਦੀ ਹੈ। ਜਿਵੇਂ ਕਈ ਵਾਰੀ ਕਈ ਵਿਅਕਤੀ ਆਪਣਾ ਧਰਮ ਚੇਂਜ ਕਰ ਲੈਂਦੇ ਨੇ, ਪਹਿਲਾਂ ਉਹ ਕਿਸੇ ਹੋਰ ਧਰਮ ਦੇ ਵਿੱਚ ਹੁੰਦੇ ਨੇ, ਫਿਰ ਉਹ ਆਪਣਾ ਧਰਮ ਚੇਂਜ ਕਰਕੇ ਕਿਸੇ ਹੋਰ ਧਰਮ ਦੇ ਵਿੱਚ ਆ ਜਾਂਦੇ ਨੇ। ਕੀ ਇਸ ਤਰ੍ਹਾਂ ਜਾਤ ਚੇਂਜ ਹੋ ਸਕਦੀ ਹੈ? ਜਿਵੇਂ ਕਿ ਅਸੀਂ ਕਈ ਵਾਰੀ ਦੇਖਦੇ ਹਾਂ ਕਿ ਇੰਟਰ ਕਾਸਟ ਮੈਰਿਜ ਹੋ ਜਾਂਦੀ ਹੈ, ਅੰਤਰ ਜਾਤੀ ਵਿਆਹ ਹੋ ਜਾਂਦਾ ਹੈ। ਕਹਿਣ ਤੋਂ ਭਾਵ ਕਿ ਹਸਬੈਂਡ ਵਾਈਫ ਹੁੰਦੇ ਨੇ, ਪਤੀ ਪਤਨੀ ਹੁੰਦੇ ਨੇ, ਉਹਨਾਂ ਵਿੱਚੋਂ ਕਿਸੇ ਇੱਕ ਦੀ ਜਾਤ ਹੋਰ ਹੁੰਦੀ ਹੈ ਤੇ ਦੂਜੇ ਦੀ ਜਾਤ ਹੋਰ ਹੁੰਦੀ ਹੈ। ਕਹਿਣ ਤੋਂ ਭਾਵ ਦੋਨਾਂ ਦੀ ਜਾਤ ਵੱਖੋ ਵੱਖਰੀ ਹੁੰਦੀ ਹੈ, ਪਰ ਵਿਆਹ ਹੋ ਜਾਂਦਾ ਹੈ। ਇਸ ਨੂੰ ਅਸੀਂ ਕਹਿ ਦਿੰਦੇ ਹਾਂ ਇੰਟਰਕਾਸਟ ਮੈਰਿਜ। ਜਿਵੇਂ ਕਿ ਮੰਨ ਲਓ ਜੇ ਇੱਕ ਪਤੀ ਹੈ, ਉਸ ਦੀ ਜੇ ਜਾਤ ਦਲਿਤ ਹੈ, ਅਨੁਸੂਚਿਤ ਜਾਤੀ ਹੈ, ਸ਼ਡਿਊਲਡ ਕਾਸਟ ਹੈ, ਜਿਹੜੀ ਪਤਨੀ ਹੈ ਉਹ ਜਨਰਲ ਕੈਟਾਗਰੀ ਦੀ ਹੈ, ਕਾਸਟ ਦੀ ਹੈ, ਤਾਂ ਕੀ ਉਹਨਾਂ ਵਿੱਚੋਂ ਕਿਸੇ ਦੀ ਜਾਤ ਚੇਂਜ ਹੋ ਜਾਏਗੀ ਵਿਆਹ ਤੋਂ ਬਾਅਦ? ਕੀ ਉਹ ਇੱਕੋ ਜਾਤ ਦੇ ਹੋ ਜਾਣਗੇ? ਮੰਨ ਲਓ ਜੇ ਦਲਿਤ ਪਤੀ ਦੇ ਨਾਲ ਉਹਨੇ ਵਿਆਹ ਕਰ ਲਿਆ ਤਾਂ ਪਤਨੀ ਵੀ ਦਲਿਤ ਹੋ ਜੂਗੀ ਜਾਂ ਨਹੀਂ? ਤੇ ਅੱਗੇ ਇੱਕ ਸਵਾਲ ਹੋਰ ਵੀ ਖੜ੍ਹਾ ਹੁੰਦਾ ਹੈ ਕਿ ਜਿਹੜੀ ਉਹਨਾਂ ਦੀ ਔਲਾਦ ਹੋਊਗੀ, ਜਿਹੜੇ ਉਹਨਾਂ ਦੇ ਬੱਚੇ ਹੋਣਗੇ, ਉਹਨਾਂ ਦੀ ਜਾਤ ਕਿਹੜੀ ਹੋਊਗੀ, ਪਿਤਾ ਵਾਲੀ ਜਾਂ ਪਤਨੀ ਵਾਲੀ? ਠੀਕ ਹੈ ਜੀ, ਇਸ ਤਰ੍ਹਾਂ ਦੇ ਕਈ ਸਵਾਲ ਸਾਡੇ ਅੱਗੇ ਖੜ੍ਹੇ ਨੇ, ਪੈਦਾ ਹੁੰਦੇ ਨੇ। ਤੇ ਸੁਪਰੀਮ ਕੋਰਟ ਦਾ ਇਸ ਟੌਪਿਕ ਤੇ, ਇਸ ਮੁੱਦੇ ਤੇ ਕੀ ਕਹਿਣਾ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਜਾਣਨ ਦੀ, ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਬਣੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ। ਤੇ ਜੇ ਇਹ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਹੋਵੇ, ਤੁਹਾਨੂੰ ਚੰਗੀ ਲੱਗੇ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਸਕਦੇ ਹੋਗੇ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਚਲੋ ਜੀ, ਅੱਜ ਦੀ ਇਸ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਦੋਸਤੋ, ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਪਹੁੰਚਿਆ, ਜਿਹੜਾ ਕਿ ਇੱਕ ਤਲਾਕ ਦਾ ਕੇਸ ਸੀਗਾ। ਹਸਬੈਂਡ ਵਾਈਫ ਦੋਨੋਂ ਵੱਖੋ ਵੱਖਰੀ ਜਾਤ ਦੇ ਸੀਗੇ, ਇੰਟਰਕਾਸਟ ਮੈਰਿਜ ਹੋਈ ਸੀਗੀ ਤੇ ਉਹਨਾਂ ਦੇ ਦੋ ਬੱਚੇ ਵੀ ਸੀ। ਇੱਕ ਬੇਟਾ ਸੀ ਗਿਆਰਾਂ ਸਾਲ ਦਾ ਤੇ ਇੱਕ ਬੇਟੀ ਸੀਗੀ ਛੇ ਸਾਲ ਦੀ। ਤੇ ਹੁਣ ਸਾਡੇ ਅੱਗੇ ਸਵਾਲ ਇਹ ਹੈ ਕਿ ਕੀ ਇਹਨਾਂ ਬੱਚਿਆਂ ਨੂੰ ਐਸਸੀ ਰਾਖਵਾਂਕਰਨ ਦਾ ਲਾਭ ਮਿਲੂਗਾ ਜਾਂ ਨਹੀਂ? ਜਿਵੇਂ ਕਿ ਐਸਸੀ ਕੈਟਾਗਰੀ ਨੂੰ ਸਰਕਾਰ ਵੱਲੋਂ ਕੁਝ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ, ਸਰਕਾਰ ਦੀਆਂ ਕੁਝ ਸਕੀਮਾਂ ਹੁੰਦੀਆਂ ਨੇ ਉਹਨਾਂ ਦੇ ਭਲੇ ਦੇ ਲਈ, ਕੀ ਉਹਨਾਂ ਦਾ ਲਾਭ ਉਹਨਾਂ ਨੂੰ ਮਿਲੂਗਾ ਜਾਂ ਨਹੀਂ? ਦੋਸਤੋ, ਸੁਪਰੀਮ ਕੋਰਟ ਨੇ ਸੰਵਿਧਾਨ ਦੀ ਧਾਰਾ ਇੱਕ ਸੌ ਬਿਆਲੀ, ਆਰਟੀਕਲ ਇੱਕ ਸੌ ਬਿਆਲੀ ਦੇ ਤਹਿਤ ਆਪਣੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਇੱਕ ਵੱਡਾ ਫੈਸਲਾ ਸੁਣਾਇਆ ਗਾ।
ਸੁਪਰੀਮ ਕੋਰਟ ਨੇ ਇੱਕ ਦਲਿਤ ਪੁਰਸ਼ ਅਤੇ ਇੱਕ ਗੈਰ ਦਲਿਤ ਔਰਤ ਦੇ ਵਿਆਹ ਨੂੰ ਰੱਦ ਕਰ ਦਿੱਤਾ ਹੈ, ਭਾਵ ਕਿ ਦੋਨਾਂ ਦਾ ਤਲਾਕ ਹੋ ਗਿਆ ਹੈ। ਤੇ ਅਦਾਲਤ ਨੇ ਇਸ ਫੈਸਲੇ ਦੇ ਵਿੱਚ ਇਹ ਵੀ ਹੁਕਮ ਦਿੱਤਾ ਹੈ, ਪਤੀ ਨੂੰ ਕਿਹਾ ਕਿ ਉਹ ਆਪਣੇ ਨਾਬਾਲਗ ਬੱਚਿਆਂ ਦੇ ਲਈ ਅਨੁਸੂਚਿਤ ਜਾਤੀ ਸਰਟੀਫਿਕੇਟ ਹੈ ਜਿਹੜਾ ਉਹ ਪ੍ਰਾਪਤ ਕਰੇ। ਐਸਸੀ ਕੈਟਾਗਰੀ ਨੂੰ ਜਿਹੜਾ ਸਰਟੀਫਿਕੇਟ ਮਿਲਦਾ ਹੈ ਉਹ ਪ੍ਰਾਪਤ ਕਰ ਸਕਦਾ ਹੈਗਾ। ਇਹ ਬੱਚੇ ਜਿਹੜੇ ਕਿ ਪਿਛਲੇ ਛੇ ਸਾਲਾਂ ਤੋਂ ਆਪਣੀ ਮਾਂ ਦੇ ਨਾਲ ਰਹਿ ਰਹੇ ਸੀਗੇ, ਠੀਕ ਹੈ ਜੀ। ਤੇ ਇਹ ਜਿਹੜਾ ਫੈਸਲਾ ਸੀਗਾ ਸੁਪਰੀਮ ਕੋਰਟ ਦੇ ਵਿੱਚ ਜਸਟਿਸ ਸੂਰਿਆਕਾਂਤ ਜੀ ਤੇ ਉਜਲ ਭੁਈਆਂ ਜੀ ਜਿਹੜੇ ਜੱਜ ਸਾਹਿਬ ਹੈਗੇ ਨੇ, ਉਹਨਾਂ ਦੀ ਬੈਂਚ ਵੱਲੋਂ ਦਿੱਤਾ ਗਿਆ ਇਹ ਇੱਕ ਫੈਸਲਾ ਹੈਗਾ। ਇਸ ਬੈਂਚ ਨੇ ਜੂਹੀ ਪੋਰੀਆ, ਇਹ ਲੇਡੀ ਦਾ ਨਾਮ ਹੈ ਜਿਸ ਦਾ ਪਹਿਲਾ ਨਾਮ ਸੀਗਾ ਜਵਾਲਕਰ, ਤੇ ਪ੍ਰਦੀਪ ਪੋਰੀਆ, ਇਹਨਾਂ ਨੂੰ ਤਲਾਕ ਦਿੰਦੇ ਹੋਏ ਇਹ ਕਿਹਾ ਕਿ ਇੱਕ ਗੈਰ ਦਲਿਤ ਔਰਤ ਵਿਆਹ ਦੇ ਰਾਹੀਂ ਅਨੁਸੂਚਿਤ ਜਾਤੀ ਵਿੱਚ ਸ਼ਾਮਲ ਨਹੀਂ ਹੋ ਸਕਦੀ। ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਜਦੋਂ ਦੋਨਾਂ ਦਾ ਵਿਆਹ ਹੋਇਆ ਉਸ ਟਾਈਮ ਤੇ ਉਹਨਾਂ ਦੀ ਜਿਹੜੀ ਜਾਤ ਸੀ ਵੱਖੋ ਵੱਖਰੀ ਸੀ ਤੇ ਵਿਆਹ ਤੋਂ ਬਾਅਦ ਵੀ ਜਾਤ ਵੱਖੋ ਵੱਖਰੀ ਹੀ ਰਹੇਗੀ। ਜਿਹੜੀ ਜਾਤ ਜਨਮ ਤੋਂ ਸੀ ਜਾਤ ਉਹੀ ਰਹੂਗੀ। ਇੱਥੇ ਸਾਨੂੰ ਇਸ ਸਵਾਲ ਦਾ ਜਵਾਬ ਤਾਂ ਮਿਲ ਗਿਆ ਕਿ ਜਾਤ ਚੇਂਜ ਨਹੀਂ ਹੋ ਸਕਦੀ। ਇੱਥੇ ਜਿਹੜਾ ਪਤੀ ਸੀ ਉਹ ਦਲਿਤ ਸੀ, ਅਨੁਸੂਚਿਤ ਜਾਤੀ ਦਾ ਸੀ, ਪਤੀ ਗੈਰ ਦਲਿਤ ਸੀ, ਅਨੁਸੂਚਿਤ ਜਾਤੀ ਦੀ ਨਹੀਂ ਸੀ, ਕਿਸੇ ਹੋਰ ਜਾਤ ਦੀ ਸੀ, ਤਾਂ ਉਹਦੀ ਜਾਤ ਵਿਆਹ ਤੋਂ ਬਾਅਦ ਵੀ ਉਹੀ ਰਹੇਗੀ। ਸੁਪਰੀਮ ਕੋਰਟ ਨੇ ਕਿਹਾ ਕਿ ਵਿਆਹ ਤੋਂ ਬਾਅਦ ਉਸ ਦੀ ਜਾਤ ਚੇਂਜ ਨਹੀਂ ਹੋ ਸਕਦੀ। ਕਹਿਣ ਤੋਂ ਭਾਵ ਕਿ ਜਿਵੇਂ ਪੁਰਸ਼ ਉਹਦਾ ਪਤੀ ਦਲਿਤ ਹੈ ਤੇ ਵਿਆਹ ਤੋਂ ਬਾਅਦ ਉਹ ਔਰਤ ਦਲਿਤ ਨਹੀਂ ਬਣ ਸਕਦੀ, ਅਨੁਸੂਚਿਤ ਜਾਤੀ ਦਾ ਸਰਟੀਫਿਕੇਟ ਨਹੀਂ ਲੈ ਸਕਦੀ। ਹਾਲਾਂਕਿ ਦਲਿਤ ਮਰਦਾਂ ਤੋਂ ਪੈਦਾ ਹੋਏ ਉਹਨਾਂ ਦੇ ਬੱਚਿਆਂ ਨੂੰ ਅਨੁਸੂਚਿਤ ਜਾਤੀ ਦਾ ਦਰਜਾ ਮਿਲੂਗਾ। ਜਿਹੜੇ ਉਹਨਾਂ ਦੇ ਦੋ ਬੱਚੇ ਨੇ ਉਹ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ ਹੋਣਗੇ। ਦੋ ਹਜ਼ਾਰ ਅਠਾਰਾਂ ਦੇ ਫੈਸਲੇ ਨੂੰ ਦੁਹਰਾਉਂਦੇ ਹੋਏ, ਰਿਪੀਟ ਕਰਦੇ ਹੋਏ ਸੁਪਰੀਮ ਕੋਰਟ ਨੇ ਕਿਹਾ ਕਿ ਜਾਤ ਜਨਮ ਦੁਆਰਾ ਨਿਰਧਾਰਤ ਕੀਤੀ ਜਾਂਦੀ ਹੈ। ਜਿਹੜੀ ਜਾਤ ਦੇ ਵਿੱਚ ਵਿਅਕਤੀ ਜਨਮ ਲੈਂਦਾ ਹੈ ਉਸੇ ਉਹੀ ਜਾਤ ਉਹਦੀ ਸਾਰੀ ਉਮਰ ਰਹਿੰਦੀ ਹੈ, ਵਿਆਹ ਦੁਆਰਾ ਜਾਤ ਬਦਲੀ ਨਹੀਂ ਜਾ ਸਕਦੀ। ਇਸੇ ਤੱਥ ਦੇ ਕਾਰਨ ਕਿ ਔਰਤ ਦਾ ਪਤੀ ਅਨੁਸੂਚਿਤ ਜਾਤੀ ਭਾਈਚਾਰੇ ਦੇ ਨਾਲ ਸੰਬੰਧਿਤ ਹੈ, ਉਸ ਨੂੰ ਅਨੁਸੂਚਿਤ ਜਾਤੀ ਦਾ ਪ੍ਰਮਾਣ ਪੱਤਰ ਨਹੀਂ ਦਿੱਤਾ ਗਿਆ ਸੀਗਾ, ਜਿਹੜੀ ਉਸ ਦੀ ਵਾਈਫ ਸੀਗੀ, ਠੀਕ ਹੈ ਜੀ। ਕੇਸ ਵਿੱਚ ਉਹਨਾਂ ਦੇ ਜਿਹੜੇ ਗਿਆਰਾਂ ਸਾਲ ਦੇ ਬੇਟੇ ਨੇ ਤੇ ਛੇ ਸਾਲ ਦੀ ਜਿਹੜੀ ਬੇਟੀ ਹੈ, ਦੋਵਾਂ ਨੂੰ ਅਨੁਸੂਚਿਤ ਜਾਤੀ ਸਰਟੀਫਿਕੇਟ ਪ੍ਰਾਪਤ ਕਰਨ ਦਾ ਅਧਿਕਾਰ ਦਿੱਤਾ ਗਿਆ ਹੈਗਾ। ਇਹ ਵੀ ਦੱਸਣਯੋਗ ਹੈ ਕਿ ਦੋਵੇਂ ਬੱਚੇ ਪਿਛਲੇ ਛੇ ਸਾਲਾਂ ਤੋਂ ਆਪਣੇ ਨਾਨਕੇ ਘਰ ਆਪਣੀ ਗੈਰ ਦਲਿਤ ਮਾਂ ਦੇ ਨਾਲ ਰਹਿ ਰਹੇ ਸੀਗੇ, ਪਿਤਾ ਕੋਲ ਨਹੀਂ ਰਹਿੰਦੇ ਸੀ। ਅਦਾਲਤ ਨੇ ਕਿਹਾ ਕਿ ਮਾਤਾ ਪਿਤਾ ਦੇ ਤਲਾਕ ਤੋਂ ਬਾਅਦ ਵੀ ਅਨੁਸੂਚਿਤ ਜਾਤੀ ਦੇ ਬੱਚਿਆਂ ਨੂੰ ਸਰਕਾਰੀ ਸਿੱਖਿਆ, ਰੁਜ਼ਗਾਰ, ਜਿਵੇਂ ਕਈ ਹੋਰ ਸੇਵਾਵਾਂ ਹੁੰਦੀਆਂ ਨੇ, ਸਕੀਮਾਂ ਹੁੰਦੀਆਂ ਨੇ, ਉਹਨਾਂ ਦਾ ਲਾਭ ਮਿਲੂਗਾ, ਉਹ ਹੱਕਦਾਰ ਹੋਣਗੇ।
ਜਿਹੜੀਆਂ ਕਿ ਸਰਕਾਰ ਵੱਲੋਂ ਕੁਝ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਉਸ ਸਪੈਸ਼ਲ ਕੈਟਾਗਰੀ ਨੂੰ, ਠੀਕ ਹੈ ਜੀ, ਤੇ ਜਿਹੜੀਆਂ ਵੀ ਫੈਸਿਲਿਟੀ ਹੋਣਗੀਆਂ ਸਰਕਾਰ ਵੱਲੋਂ ਐਸਸੀ ਕੈਟਾਗਰੀ ਨੂੰ, ਉਹਨਾਂ ਨੂੰ ਵੀ ਦਿੱਤੀਆਂ ਜਾਣਗੀਆਂ। ਸੁਪਰੀਮ ਕੋਰਟ ਨੇ ਪਤੀ ਨੂੰ ਛੇ ਮਹੀਨਿਆਂ ਦੇ ਅੰਦਰ ਅੰਦਰ ਬੱਚਿਆਂ ਲਈ ਅਨੁਸੂਚਿਤ ਜਾਤੀ ਸਰਟੀਫਿਕੇਟ ਪ੍ਰਾਪਤ ਕਰਨ ਦਾ ਹੁਕਮ ਦਿੱਤਾ ਹੈਗਾ। ਇਸ ਤੋਂ ਇਲਾਵਾ ਪਤੀ ਨੂੰ ਬੱਚਿਆਂ ਦੀ ਪੜ੍ਹਾਈ ਦੇ ਲਈ, ਜਿਵੇਂ ਕਿ ਪੋਸਟ ਗ੍ਰੈਜੂਏਸ਼ਨ ਤੱਕ ਦੇ ਜਿਹੜੇ ਸਾਰੇ ਖਰਚੇ ਨੇ, ਜਿਵੇਂ ਕਿ ਦਾਖਲਾ ਫੀਸ, ਟਿਊਸ਼ਨ ਫੀਸ ਤੇ ਰਿਹਾਇਸ਼ੀ ਖਰਚੇ, ਇਹ ਸਹਿਣ ਕਰਨ ਦਾ ਨਿਰਦੇਸ਼ ਵੀ ਦਿੱਤਾ ਗਿਆ ਹੈਗਾ। ਇਸ ਕੇਸ ਦੇ ਵਿੱਚ ਪਤੀ ਨੇ ਪਤਨੀ ਅਤੇ ਬੱਚਿਆਂ ਦੇ ਜੀਵਨ ਭਰ ਦੇ ਗੁਜ਼ਾਰੇ ਦੇ ਲਈ ਬਿਆਲੀ ਲੱਖ ਰੁਪਏ ਦੀ ਇੱਕੋ ਵਾਰ ਦੇ ਵਿੱਚ ਅਦਾਇਗੀ ਕੀਤੀ ਹੈ। ਇਸ ਤੋਂ ਇਲਾਵਾ ਅਦਾਲਤ ਵੱਲੋਂ ਪਤੀ ਦਾ ਜਿਹੜਾ ਇੱਕ ਜ਼ਮੀਨੀ ਪਲਾਟ ਸੀਗਾ, ਉਹ ਵੀ ਪਤਨੀ ਨੂੰ ਸੌਂਪਣ ਦਾ ਹੁਕਮ ਦਿੱਤਾ ਗਿਆ ਹੈਗਾ। ਇਸ ਤੋਂ ਪਹਿਲਾਂ ਬੈਂਚ ਨੇ ਪਤੀ ਨੂੰ ਨਿਰਦੇਸ਼ ਦਿੱਤਾ ਸੀ ਕਿ ਉਹ ਅਗਸਤ ਦੋ ਹਜ਼ਾਰ ਚੌਵੀ ਤੱਕ ਆਪਣੀ ਪਤਨੀ ਲਈ ਨਿੱਜੀ ਵਰਤੋਂ ਲਈ ਦੋ ਪਹੀਆ ਵਾਹਨ ਵੀ ਖਰੀਦੇ। ਸੁਪਰੀਮ ਕੋਰਟ ਨੇ ਮਹਿਲਾ ਨੂੰ ਨਿਰਦੇਸ਼ ਦਿੱਤਾ ਕਿ ਉਹ ਬੱਚਿਆਂ ਅਤੇ ਉਹਨਾਂ ਦੇ ਪਿਤਾ ਦੇ ਰਿਸ਼ਤੇ ਨੂੰ ਸੁਧਾਰਨ ਦੇ ਵਿੱਚ ਸਹਿਯੋਗ ਕਰੇ। ਇਸ ਤਹਿਤ ਇਹ ਯਕੀਨੀ ਬਣਾਇਆ ਜਾਵੇ ਕਿ ਬੱਚੇ ਸਮੇਂ-ਸਮੇਂ ਤੇ ਆਪਣੇ ਪਿਤਾ ਨੂੰ ਮਿਲਦੇ ਰਹਿਣਗੇ। ਕਹਿਣ ਤੋਂ ਭਾਵ ਕਿ ਮੀਟਿੰਗ ਰਾਈਟ ਦਿੱਤਾ ਹੈ, ਵਿਜੀਟੇਸ਼ਨ ਰਾਈਟ ਦਿੱਤਾ ਹੈ, ਕੰਟੈਕਟਿੰਗ ਰਾਈਟ ਦਿੱਤਾ ਹੈ ਅਤੇ ਛੁੱਟੀਆਂ ਦੇ ਦੌਰਾਨ ਉਹਨਾਂ ਨੂੰ ਉਸ ਨਾਲ ਸਮਾਂ ਬਿਤਾਉਣ ਦੀ ਇਜਾਜ਼ਤ ਵੀ ਦਿੱਤੀ ਜਾਵੇ। ਸੁਪਰੀਮ ਕੋਰਟ ਨੇ ਇਹ ਹੁਕਮ ਕੀਤਾ ਹੈ। ਬੈਂਚ ਨੇ ਜੋੜੇ ਵੱਲੋਂ ਇੱਕ ਦੂਜੇ ਖਿਲਾਫ ਜਿਹੜੇ ਕੇਸ ਦਰਜ ਸੀਗੇ, ਕ੍ਰਾਸ ਕੇਸ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ, ਐਫ ਆਈ ਆਰ ਜਿਹੜੀਆਂ ਵੀ ਹੈਗੀਆਂ ਸੀ, ਉਹਨਾਂ ਨੂੰ ਰੱਦ ਕਰ ਦਿੱਤਾ। ਜਿਹੜਾ ਕੋਈ ਹੋਰ ਕੇਸ ਸੀਗਾ, ਉਸ ਨੂੰ ਵੀ ਰੱਦ ਕਰ ਦਿੱਤਾ। ਦੱਸਣਯੋਗ ਹੈ ਕਿ ਇਹ ਫੈਸਲਾ ਸੰਵਿਧਾਨ ਦੀ ਧਾਰਾ ਇੱਕ ਸੌ ਬਿਆਲੀ ਦੇ ਤਹਿਤ ਸੁਪਰੀਮ ਕੋਰਟ ਦੇ ਵਿਆਪਕ ਦਖਲ ਦੀ ਇੱਕ ਹੋਰ ਉਦਾਹਰਣ ਹੈ। ਇਸ ਵਿੱਚ ਨਾ ਸਿਰਫ ਵਿਆਹੁਤਾ ਝਗੜੇ ਨੂੰ ਸੁਲਝਾਇਆ ਗਿਆ, ਸਗੋਂ ਬੱਚਿਆਂ ਦੇ ਅਧਿਕਾਰਾਂ ਅਤੇ ਉਹਨਾਂ ਦੇ ਭਵਿੱਖ ਦੀ ਰਾਖੀ ਵੀ ਕੀਤੀ ਗਈ ਹੈ। ਤੇ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ ਕਿ ਜਿਵੇਂ ਅਸੀਂ ਕੀ ਸਵਾਲ ਕੀਤਾ ਸੀ ਕਿ ਕੀ ਜਾਤ ਹੋ ਚੇਂਜ ਹੋ ਸਕਦੀ ਹੈ। ਹੁਣ ਇਸ ਸਵਾਲ ਦਾ ਜਵਾਬ ਇਹ ਹੈ ਕਿ ਜਾਤ ਚੇਂਜ ਨਹੀਂ ਹੋ ਸਕਦੀ। ਜੋ ਜਨਮ ਤੋਂ ਜਾਤ ਸੀ, ਸਾਰੀ ਉਮਰ ਜਾਤ ਉਹੀ ਰਹੇਗੀ। ਪਰ ਇਸ ਕੇਸ ਦੇ ਵਿੱਚ ਜਿਵੇਂ ਅਸੀਂ ਦੇਖਿਆ ਕਿ ਜਿਹੜੇ ਬੱਚੇ ਸੀ, ਉਹਨਾਂ ਦੀ ਜਾਤ ਪਿਤਾ ਵਾਲੀ ਮੰਨੀ ਗਈ। ਜਿਵੇਂ ਪਿਤਾ ਦਲਿਤ ਸੀ, ਪਿਤਾ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ ਸੀ, ਉਸੇ ਤਰ੍ਹਾਂ ਉਹਨਾਂ ਬੱਚਿਆਂ ਨੂੰ ਵੀ ਅਨੁਸੂਚਿਤ ਜਾਤੀ ਸਰਟੀਫਿਕੇਟ ਮਿਲਣ ਦਾ ਅਧਿਕਾਰ ਮਿਲ ਗਿਆ। ਤੇ ਦੋਸਤੋ, ਇਹ ਤਾਂ ਹੈਗੀ ਸੀ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੇ ਮੈਨੂੰ ਉਮੀਦ ਹੈ ਕਿ ਤੁਹਾਡੇ ਲਈ ਇਹ ਫਾਇਦੇਮੰਦ ਜ਼ਰੂਰ ਹੋਵੇਗੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।